ਹੋ ਦੇਖ ਕਿੱਥੇ ਮੇਲ ਇਹ ਕਰਾਇਆ ਰੱਬ ਨੇ ਨੀ ਜਿੱਥੇ ਅੰਤ ਸੋਚਾਂ ਦਾ। ਫਾਜ਼ਿਲਕਾ ਜ਼ਿਲ੍ਹੇ 'ਚ ਅਬੋਹਰ ਸ਼ਹਿਰ ਬਿੱਲੋ ਸਾਡਾ ਰਾਜੇ ਲੋਕਾਂ ਦਾ। ਫਾਜ਼ਿਲਕਾ ਜ਼ਿਲ੍ਹੇ 'ਚ ਅਬੋਹਰ ਸ਼ਹਿਰ ਬਿੱਲੋ ਸਾਡਾ ਰਾਜੇ ਲੋਕਾਂ ਦਾ। ਪਿੰਡ ਢਾਬਾਂ ਕੋਕਰੀਆਂ ਚੱਲਦੀਆਂ ਬੱਸਾਂ ਨੀ ਰਕਾਨੇ ਛੋਟੀਆਂ। ਟਿਮ ਹੋਰਟਨ ਤੇ ਫਿਰਦੀਆਂ ਕਾਸ ਤੋਂ ਨੀ ਵਰਤਾਉਂਦੀ ਕੌਫੀਆਂ। ਟਿਮ ਹੋਰਟਨ ਤੇ ਫਿਰਦੀਆਂ ਕਾਸ ਤੋਂ ਨੀ ਵਰਤਾਉਂਦੀ ਕੌਫੀਆਂ।
ਇਹ ਟਿਮ, ਇਹ ਤੇਰਾ ਗਾਣਾ ਪਤਾ ਕਿੰਨਾ ਹਿੱਟ ਹੈ, ਇਹ ਤੇ ਕਿੰਨੀਆਂ ਰੀਲਾਂ ਬਣੀਆਂ ਨੇ। ਤੈਨੂੰ ਐਪਰੀਸ਼ੀਏਸ਼ਨ ਮਿਲੀ ਕਦੇ? ਤੈਨੂੰ ਕਦੇ ਕਿਸੇ ਨੇ ਰੋਕ ਕੇ ਕਿਹਾ ਵੀ ਬਾਬੇ ਤੇਰਾ ਗਾਣਾ?
ਕਿਆ ਬਾਤ ਹੈ।
ਬਈ ਇਹ ਇਹਦਾ ਗਾਣਾ ਹੈ, ਸਾਡਾ ਸੁਰਿੰਦਰ ਬਾਬਾ, ਟਿਮ ਹੋਰਟਨ ਤੇ ਵਰਤਾਉਂਦੀਆਂ ਕੌਫੀਆਂ, ਇਹਦਾ ਗਾਣਾ। ਤੇ ਕੱਲਾ ਇਹੀ ਗਾਣਾ ਨਹੀਂ, ਆਪਣੀ ਮਰਜ਼ੀ ਦਾ ਇੱਕ ਕੁਝ ਹੋਰ ਸੁਣਾ ਦੇ।
ਭੰਡਾਰ ਹੈ ਭਾਜੀ, ਭੰਡਾਰ।
ਵੇ ਜਦੋਂ ਹੁੰਦਾ ਸੀ ਮੋਹਾਲੀ ਬਹੁਤ ਮਾਰੀਆਂ ਸੀ ਮੱਲਾਂ, ਹੁਣ ਢਲ ਗਈ ਜਵਾਨੀ ਨਾ ਨਾ ਜਮਾਂ ਉਹੀ ਗੱਲਾਂ। ਬੜੇ ਰੱਖਦਾ ਸੀ ਢਾਬਾਂ ਤੋਂ ਮੋਹਾਲੀ ਦੇ ਤੂੰ ਟੂਰ, ਤੇਰੇ ਕਿੱਸੇ ਬਾਬਿਆ ਵੇ ਬੜੇ ਸੀਗੇ ਮਸ਼ਹੂਰ। ਕੀ ਗੁਨਾਹ ਹੋ ਗਿਆ ਵੇ, ਪਹਿਲਾਂ ਹੁੰਦੀ ਸੀ ਕੁਆਰਿਆਂ 'ਚ ਗਿਣਤੀ, ਹੁਣ ਛੜਿਆਂ 'ਚ ਨਾਂ ਹੋ ਗਿਆ। ਹੁੰਦੀ ਸੀ ਕੁਆਰਿਆਂ 'ਚ ਗਿਣਤੀ, ਹੁਣ ਛੜਿਆਂ 'ਚ ਨਾਂ ਹੋ ਗਿਆ। ਐਵੇਂ ਮਾਰ ਨਾ ਤੂੰ ਮਿਹਣੇ, ਫੇਰ ਕੀ ਚਾੜ੍ਹ ਦੇਂਗਾ ਚੰਦ, ਤੀਵੀਂ ਮੁੱਲ ਦੀ ਲਿਆਊਂ, ਉੱਚੀ ਕੱਢ ਲਵੀਂ ਕੰਧ। ਜਦੋਂ ਠੱਲਦੀ ਵਿਹੜੇ 'ਚ ਮੈਂ ਸ਼ਰੀਕਣੀ ਲਿਆ ਕੇ ਰੋਜ਼ ਛੱਤ ਤੇ ਚੜ੍ਹਾਇਆ ਕਰੂੰ ਸਾੜੀਆਂ ਪਵਾ ਕੇ। ਵੇ ਵੇਖੀਂ ਅਰਮਾਨ ਮਿਟਦੇ। ਨਾ ਰਿਹਾਊ ਕਸ਼ਮੀਰੀ ਸੇਬ ਵਰਗੀ, ਮੈਂ ਦੀਵਾ ਬਾਲੂੰ ਤੇਰੀ ਹਿੱਕ ਤੇ। ਸੇਬ ਵਰਗੀ, ਮੈਂ ਦੀਵਾ ਬਾਲੂੰ ਤੇਰੀ ਹਿੱਕ ਤੇ।
ਰਹਾਉ ਵਾਲਾ, ਰਹਾਉ ਵਾਲਾ।
ਕਿ ਘੋੜੀਆਂ ਅਲਾਣੀਆਂ ਦੀ ਇੱਕੋ ਜਿਹੀ ਹੂਕ ਮਾਏ, ਜਾਵੇ ਮੇਰੇ ਕਾਲਜੇ ਨੂੰ ਚੀਰਦੀ ਨੀ, ਜਾਵੇ ਮੇਰੇ ਕਾਲਜੇ ਨੂੰ ਚੀਰਦੀ। ਚੰਗੀਆਂ ਨਾ ਲੱਗਣ ਹੈ ਗਾਉਂਦੀਆਂ ਤਰੇਕਾਂ ਥੱਲੇ, ਸਖੀਆਂ ਆ ਕਿੱਕਲੀ ਕਲੀਰ ਦੀ ਨੀ ਮਾਂ, ਸਖੀਆਂ ਆ ਕਿੱਕਲੀ ਕਲੀਰ ਦੀ। ਪੀਂਘ ਉੱਤੇ ਬੈਠੀ ਬੈਠੀ ਖੇਡੀ ਜਾਵਾਂ ਸੂਰਜੇ ਨਾਲ ਲੁਕਣ ਮਚੀਚੀ ਵਾਲਾ ਖੇਲ ਨੀ ਮਾਂ, ਝੱਸ ਭੋਰਾ ਤਾਲੂਏ ਚ ਤੇਲ ਨੀ ਮਾਂ, ਝੱਸ ਭੋਰਾ ਤਾਲੂਏ ਚ ਤੇਲ। ਪੜ੍ਹਦੀ ਰਹਿਰਾਸ ਸਾਹਿਬ ਖੜ੍ਹ ਜਾਂ ਰਹਾਉ ਉੱਤੇ, ਕੈਸਾ ਇਹ ਵਾਪਰਦਾ ਖੇਲ ਨੀ ਮਾਂ, ਝੱਸ ਮੇਰੇ ਤਾਲੂਏ ਚ ਤੇਲ ਨੀ ਮਾਂ, ਝੱਸ ਭੋਰਾ ਤਾਲੂਏ ਚ ਤੇਲ।
ਵਾਹ, ਕਿਆ ਬਾਤ ਹੈ।
Love you, love you. ਬਹੁਤ ਬਹੁਤ ਜ਼ਿਆਦਾ ਸੋਹਣੀ ਕਲਮ, ਸੁਰ ਬਹੁਤ ਕਮਾਲ ਦਾ।
ਹੋ ਦੇਖ ਕਿੱਥੇ ਮੇਲ ਇਹ ਕਰਾਇਆ ਰੱਬ ਨੇ ਨੀ ਜਿੱਥੇ ਅੰਤ ਸੋਚਾਂ ਦਾ। ਫਾਜ਼ਿਲਕਾ ਜ਼ਿਲ੍ਹੇ 'ਚ ਅਬੋਹਰ ਸ਼ਹਿਰ ਬਿੱਲੋ ਸਾਡਾ ਰਾਜੇ ਲੋਕਾਂ ਦਾ। ਫਾਜ਼ਿਲਕਾ ਜ਼ਿਲ੍ਹੇ 'ਚ ਅਬੋਹਰ ਸ਼ਹਿਰ ਬਿੱਲੋ ਸਾਡਾ ਰਾਜੇ ਲੋਕਾਂ ਦਾ। ਪਿੰਡ ਢਾਬਾਂ ਕੋਕਰੀਆਂ ਚੱਲਦੀਆਂ ਬੱਸਾਂ ਨੀ ਰਕਾਨੇ ਛੋਟੀਆਂ। ਟਿਮ ਹੋਰਟਨ ਤੇ ਫਿਰਦੀਆਂ ਕਾਸ ਤੋਂ ਨੀ ਵਰਤਾਉਂਦੀ ਕੌਫੀਆਂ। ਟਿਮ ਹੋਰਟਨ ਤੇ ਫਿਰਦੀਆਂ ਕਾਸ ਤੋਂ ਨੀ ਵਰਤਾਉਂਦੀ ਕੌਫੀਆਂ।
ਇਹ ਤੇਰਾ ਗਾਣਾ ਪਤਾ ਕਿੰਨਾ ਹਿੱਟ ਹੈ, ਇਹ ਤੇ ਕਿੰਨੀਆਂ ਰੀਲਾਂ ਬਣੀਆਂ ਨੇ। ਤੈਨੂੰ ਐਪਰੀਸ਼ੀਏਸ਼ਨ ਮਿਲੀ ਕਦੇ? ਤੈਨੂੰ ਕਦੇ ਕਿਸੇ ਨੇ ਰੋਕ ਕੇ ਕਿਹਾ ਵੀ ਬਾਬੇ ਤੇਰਾ ਗਾਣਾ?
ਕਿਆ ਬਾਤ।
ਬਈ ਇਹ ਇਹਦਾ ਗਾਣਾ ਹੈ, ਸਾਡਾ ਸੁਰਿੰਦਰ ਬਾਬਾ ਟਿਮ ਹਾਰਟਨ ਤੇ ਬਰਤਾਨੀਆ ਕਾਫੀਆਂ ਨੇ ਇਹਦਾ ਗਾਣਾ। ਤੇ ਕੱਲਾ ਇਹੀ ਗਾਣਾ ਨਹੀਂ, ਆਪਣੀ ਮਰਜ਼ੀ ਦਾ ਇੱਕ ਕੁਝ ਹੋਰ ਸੁਣਾ ਦੇ।
ਭੰਡਾਰ ਹੈ ਭਾਜੀ, ਭੰਡਾਰ।
ਵੇ ਜਦੋਂ ਹੁੰਦਾ ਸੀ ਮੋਹਾਲੀ ਬਹੁਤ ਮਾਰੀਆਂ ਸੀ ਮੱਲਾਂ, ਹੁਣ ਢਲ ਗਈ ਜਵਾਨੀ ਨਾ ਨਾ ਜਮਾਂ ਉਹੀ ਗੱਲਾਂ। ਬੜੇ ਰੱਖਦਾ ਸੀ ਢਾਬਾਂ ਤੋਂ ਮੋਹਾਲੀ ਦੇ ਤੂੰ ਟੂਰ, ਤੇਰੇ ਕਿੱਸੇ ਬਾਬਿਆ ਵੇ ਬੜੇ ਸੀਗੇ ਮਸ਼ਹੂਰ। ਕੀ ਗੁਨਾਹ ਹੋ ਗਿਆ ਵੇ, ਪਹਿਲਾਂ ਹੁੰਦੀ ਸੀ ਕੁਆਰਿਆਂ 'ਚ ਗਿਣਤੀ, ਹੁਣ ਛੜਿਆਂ 'ਚ ਨਾਂ ਹੋ ਗਿਆ। ਹੁੰਦੀ ਸੀ ਕੁਆਰਿਆਂ 'ਚ ਗਿਣਤੀ, ਹੁਣ ਛੜਿਆਂ 'ਚ ਨਾਂ ਹੋ ਗਿਆ। ਐਵੇਂ ਮਾਰ ਨਾ ਤੂੰ ਮਿਹਣੇ, ਫੇਕੀ ਚਾੜ ਦੇਂਗਾ ਚੰਦ, ਤੀਵੀਂ ਮੁੱਲ ਦੀ ਲਿਆਊਂ, ਉੱਚੀ ਕੱਢ ਲਵੀਂ ਕੰਧ। ਜਦੋਂ ਠੱਲਦੀ ਵਿਹੜੇ 'ਚ ਮੈਂ ਸ਼ਰੀਕਣੀ ਲਿਆ ਕੇ ਰੋਜ਼ ਛੱਤ ਤੇ ਚੜ੍ਹਾਇਆ ਕਰੂੰ ਸਾੜੀਆਂ ਪਵਾ ਕੇ। ਵੇ ਵੇਖੀਂ ਅਰਮਾਨ ਮਿਟਦੇ। ਨਾ ਰਿਹਾ ਕਸ਼ਮੀਰੀ ਸੇਬ ਵਰਗੀ, ਮੈਂ ਦੀਵਾ ਬਾਲੂੰ ਤੇਰੀ ਹਿੱਕ ਤੇ। ਸੇਬ ਵਰਗੀ, ਮੈਂ ਦੀਵਾ ਬਾਲੂੰ ਤੇਰੀ ਹਿੱਕ ਤੇ।
ਰਹਾਉ ਵਾਲਾ, ਰਹਾਉ ਵਾਲਾ।
ਕਿ ਘੋੜੀਆਂ ਅਲਾਣੀਆਂ ਦੀ ਇੱਕੋ ਜਿਹੀ ਹੂਕ ਮਾਏ, ਜਾਵੇ ਮੇਰੇ ਕਾਲਜੇ ਨੂੰ ਚੀਰਦੀ ਨੀ, ਜਾਵੇ ਮੇਰੇ ਕਾਲਜੇ ਨੂੰ ਚੀਰਦੀ। ਚੰਗੀਆਂ ਨਾ ਲੱਗਣ ਹੈ ਗਾਉਂਦੀਆਂ ਤਰੇਕਾਂ ਥੱਲੇ, ਸਖੀਆਂ ਆ ਕਿੱਕਲੀ ਕਲੀਰ ਦੀ ਨੀ ਮਾਂ, ਸਖੀਆਂ ਆ ਕਿੱਕਲੀ ਕਲੀਰ ਦੀ। ਪੀਂਘ ਉੱਤੇ ਬੈਠੀ ਬੈਠੀ ਖੇਡੀ ਜਾਵਾਂ ਸੂਰਜੇ ਨਾਲ ਲੁੱਕਣ ਮਚੀਚੀ ਵਾਲਾ ਖੇਲ ਨੀ ਮਾਂ, ਝੱਸ ਭੋਰਾ ਤਾਲੂਏ ਚ ਤੇਲ ਨੀ ਮਾਂ, ਝੱਸ ਭੋਰਾ ਤਾਲੂਏ ਚ ਤੇਲ। ਪੜ੍ਹਦੀ ਰਹਿਰਾਸ ਸਾਹਿਬ ਖੜ੍ਹ ਜਾਂ ਰਹਾਉ ਉੱਤੇ, ਕੈਸਾ ਇਹ ਵਾਪਰਦਾ ਖੇਲ ਨੀ ਮਾਂ, ਝੱਸ ਮੇਰੇ ਤਾਲੂਏ ਚ ਤੇਲ ਨੀ ਮਾਂ, ਝੱਸ ਭੋਰਾ ਤਾਲੂਏ ਚ ਤੇਲ।
ਕੀ ਬਾਤ ਹੈ! Love you, love you.
ਕਮਾਲ ਹੈ।
ਬਹੁਤ ਬਹੁਤ ਜ਼ਿਆਦਾ ਸੋਹਣੀ ਕਲਮ, ਸੁਰ ਬਹੁਤ ਕਮਾਲ ਦਾ।